ਹਾਂਜੀ, ਕੀ ਹਾਲ ਆ ਜੀ ਦੋਸਤੋ? ਲਓ ਜੀ, ਆਪਾਂ ਕੱਲ੍ਹ ਲਿਆਂਦਾ ਸੀ ਆ 4x4 ਤੇ ਅੱਜ ਪਾ ਲਏ ਇਹਦੇ ਮਗਰ ਤੋਤੇ ਤੇ ਕਰਦੇ ਆ ਚੈੱਕ ਕਿਵੇਂ ਲਾਉਂਦਾ ਜ਼ੋਰ ਜੂਰ ਆ। ਲਓ ਜੀ, ਆਉਂਦਾ ਜੀ ਉਧਰੋਂ ਮੁੜਿਆ ਵਾਪਸ। ਤੇ ਅੱਜ ਸਾਡੇ ਕੋਲੇ ਇੱਥੇ ਮਿੱਟੀ ਚੱਕੀ ਹੋਈ ਸੀਗੀ ਮੁੰਡੇ ਯਾਰ ਦੋਸਤ ਨੇ, 2 ਕਿੱਲੇ ਥਾਂ ਗਾ ਵੈਸੇ ਤਾਂ, ਤੇ ਇੱਧਰ ਟੋਏ ਟਾਏ ਜਿਹੇ ਪੱਟੇ ਪਏ ਹੈਗੇ। ਫਿਰ ਅੱਜ ਵਾਹ ਕੇ ਦੇਖਦੇ ਆ ਇੰਨਾ ਕੁ ਥਾਂ, ਕਿੱਲਾ ਕੁ ਥਾਂ ਦਾ ਵਾਹ ਕੇ ਦੇਖਦੇ ਆਂਗੇ। ਨਾਲੇ ਤਾਂ ਚੈੱਕ ਹੋ ਜੂਗਾ ਜੀ ਇੰਨੇ ਨਾਲ, ਨਾਲੇ ਗਰਮ ਗੁਰਮ ਕਰਕੇ ਦੇਖ ਲਾਂਗੇ ਅੱਜ। ਇੱਕ ਵਾਰੀ ਤਾਂ ਇਹ ਕਰੜਾ ਥਾਂ ਬਹੁਤ ਆ ਜੀ, ਪਹਿਲੀ ਵਾਰ ਤਾਂ ਲੱਗ ਹੀ ਨਹੀਂ ਰਹੇ ਹਲ, ਕਿਉਂਕਿ ਟਰਾਲੀਆਂ ਟਰੂਲੀਆਂ ਟੱਪੀਆਂ ਨੇ ਇੱਥੋਂ ਦੀ। ਹੁਣ ਇੱਕ ਵਾਰੀ ਤਾਂ ਹੀ ਲੱਗ ਰਹੇ ਨੇ ਤੇ ਫਿਰ ਦੁਬਾਰੇ ਲੱਗਣਗੇ ਹਲ। ਹੈਪੀ ਕਹਿੰਦਾ ਸੂਈ ਲੱਗ ਗਿਆ ਹੁਣ ਚੱਕਣਾ, ਹੁਣ ਹੁੰਦਾ ਜੀ ਗਰਮ। ਮਚਾਉਣੇ ਆ ਭੱਠੀ ਭੁੱਠੀ ਦਾ ਰੰਗ ਇਹਦਾ। ਬਾਕੀ ਅੱਜ ਬੱਦਲਬਾਈ ਜੀ ਆ, ਵੈਸੇ ਵੀ ਠੰਡ ਬਾਹਲੀ ਹੈਗੀ। ਅਗਲੇ ਲਾਉਂਦੇ ਆ ਪੂਰਾ ਜ਼ੋਰ ਟਾਇਰ। ਹਾਂਜੀ, ਕਰਤਾ ਗਰਮ, ਲੈ ਗਿਆ ਲਾਲਚ ਸੂਈ, ਕਿਉਂਕਿ ਅਖਬਾਰ ਲਾਤਾ ਸੀ ਆਪਾਂ ਅੱਗੇ ਇਹਦੇ। ਤੇ ਜਾ ਕੇ ਆਪਾਂ ਇਹਨੂੰ ਗਰਮ ਕਰਕੇ ਦੇਖਦੇ ਹਾਂ ਚੰਗੀ ਤਰ੍ਹਾਂ, ਫਿਰ ਇਹਨਾਂ ਚੈੱਕ ਹੋ ਜਾਊਗਾ। ਸਪੀਡ ਸਪੂਡ ਜੀ ਦੱਸਦਾ ਨਾਲ ਹੀ ਸਾਰਾ ਕੁਝ ਜੀ। ਹਾਲੇ ਤਾਂ ਸਾਨੂੰ ਸਪੀਡਾਂ ਸਪੂਡਾਂ ਦੱਸਦਾ ਤੇ ਇਦੋਂ।